ਦੇਸ਼ ਦੇ ਵਿੱਚ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਰਹਿ ਪੀ ਹੁੰਦੇ ਦੇਖੋ ਜੀ ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ ਪੰਜਾਬ ਵਿੱਚ ਕੋਈ ਵੀ ਮਨੋਰਟੀ ਜਿਹੜੀ ਹੈ ਉਹ ਉਹਦੀ ਕੋਈ ਸੁਰੱਖਿਆ ਨਹੀਂ ਅਰੇ ਖਾਸ ਕਰਕੇ ਸਿੱਖਾਂ ਦੀ ਤੇ ਪੱਦ ਵੀ ਅੱਕੇ ਲੋਕਾਂ ਨੂੰ ਅੱਗ ਲੱਗ ਜਾਂਦੀ ਇਹਦਾ ਸਰਕਾਰਾਂ ਨੂੰ ਇਹਨਾਂ ਏਜੰਸੀਆਂ ਨੂੰ ਤੇ ਜਿਹੜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ ਜੇ ਕਿਤੇ ਇਹ ਸਿੱਖ ਨਾ ਹੁੰਦੇ ਜੇ ਪੰਜਾਬੀ ਨਾ ਹੁੰਦੇ ਜੇ ਦਸਤਾਰਾਂ ਵਾਲੇ ਨਾ ਹੁੰਦੇ ਪਰ ਅੱਜ ਕਿਤੇ ਕੜੇ ਬੰਦ ਕਿਤੇ ਆਹ ਬੰਦ ਇਹ ਸਾਰਾ ਕੁਝ ਕਿਉਂ ਹੈ ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕੀਤੀ ਗਈ ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ ਜਿਹੜਾ ਸਿੱਖ ਵੇਖਿਆ ਉਹਨੂੰ ਖਤਮ ਕਰ ਦਿੱਤਾ ਗਿਆ ਇਹ ਨਸਲਕੁਸ਼ੀ ਜਿਹੜੀ ਸੀ ਇਹ ਉਦੋਂ ਹੀ ਸ਼ੁਰੂ ਹੋਈ ਹੈ ਮੈਂ ਸਮਝਦੀ ਆ ਕਿ ਇਹ ਵਿਰੋਧੀ ਧਿਰ ਚ ਬੈਠੇ ਨੇ ਰਾਹੁਲ ਕਾਂਧੀ ਉਥੇ ਆਵਾਜ਼ ਪੈਦਾ ਕਰਨ ਕਿ ਆਓ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀ ਹੈ ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ ਜੋ ਅਕਾਲ ਤਖਤ ਸਾਹਿਬ ਧਾਂਡੇਰੀ ਕੀਤਾ ਸੀਗਾ ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਹੈ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਓ ਸਾਰੇ ਸੈਂਟਰ ਸਰਕਾਰ ਅਸੀਂ ਸਰਕਾਰ ਵੱਲੋਂ ਹੋਇਆ ਸੀ ਨਾ ਅਗੇ ਮਿਲਟਰੀ ਚੜ੍ਹੀ ਸੀ ਅਕਾਲ ਤਖਤ ਤੇ ਸਰਕਾਰ ਵੱਲੋਂ ਹੋਈ ਸੀ ਨਾ ਕਿ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੀ ਦਾਦੀ ਨੇ ਜੋ ਕੀਤਾ ਮੇਰੇ ਬਾਪ ਨੇ ਜੋ ਕੀਤਾ ਉਹ ਬਹੁਤ ਜ਼ੁਲਮ ਸੀ ਆਓ ਸਾਰੇ ਅੱਜ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਜੋਧਿਆਂ ਕੋਲੋਂ ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਔਰ ਇਹ ਪੰਜਾਬ ਦੀ ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਸੁਰੱਖਿਆ ਠੀਕ ਠੀਕ ਦੇਸ਼ ਦੇ ਵਿੱਚ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਰਹਿਕੀ ਹੁੰਦੇ ਦੇਖੋ ਜੀ ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ ਪੰਜਾਬ ਵਿੱਚ ਕੋਈ ਵੀ ਮਨੋਰਟੀ ਜਿਹੜੀ ਹੈ ਉਹ ਉਹਦੀ ਕੋਈ ਸੁਰੱਖਿਆ ਨਹੀਂ ਔਰ ਖਾਸ ਕਰਕੇ ਸਿੱਖਾਂ ਦੀ ਦੇ ਪੱਗ ਵੇਖ ਕੇ ਲੋਕਾਂ ਨੂੰ ਅਗ ਲੱਗ ਜਾਂਦੀ ਹੈ ਇਹਦਾ ਸਰਕਾਰਾਂ ਨੂੰ ਇਹਨਾਂ ਏਜੰਸੀਆਂ ਨੂੰ ਤੇ ਜਿਹੜੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ ਜੇ ਕਿਤੇ ਇਹ ਸਿੱਖ ਨਾ ਹੁੰਦੇ ਜੇ ਪੰਜਾਬੀ ਨਾ ਹੁੰਦੇ ਜੇ ਦਸਤਾਰਾਂ ਵਾਲੇ ਨਾ ਹੁੰਦੇ ਪਰ ਅੱਜ ਕਿਤੇ ਕੜੇ ਬੰਦ ਕਿਤੇ ਆਹ ਬੰਦ ਇਹ ਸਾਰਾ ਕੁਝ ਕਿਉਂ ਹੈ ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕੀਤੀ ਗਈ। ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ, ਜਿਹੜਾ ਸਿੱਖ ਵੇਖਿਆ ਉਹਨੂੰ ਖਤਮ ਕਰ ਦਿੱਤਾ ਗਿਆ। ਇਹ ਨਸਲਕੁਸ਼ੀ ਜਿਹੜੀ ਸੀ ਇਹ ਉੱਥੋਂ ਹੀ ਸ਼ੁਰੂ ਹੋਈ ਹੈ। ਮੈਂ ਸਮਝਦੀ ਆ ਕਿ ਇਹ ਵਿਰੋਧੀ ਧਿਰ 'ਚ ਬੈਠੇ ਨੇ ਰਾਹੁਲ ਗਾਂਧੀ। ਉੱਥੇ ਆਵਾਜ਼ ਪੈਦਾ ਕਰਨ। ਕਿ ਆਓ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀਏ। ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ, ਜੋ ਅਕਾਲ ਤਖਤ ਸਾਹਿਬ ਧਿਆਨ ਦੇ ਰਿਹਾ ਕੀਤਾ ਸੀਗਾ। ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਓ ਸਾਰੇ ਸੈਂਟਰਲ ਸਰਕਾਰ ਅਸੀਂ ਸਰਕਾਰ ਵੱਲੋਂ ਹੀ ਹੋਇਆ ਸੀ ਨਾ ਅਗੇ ਮਿਲਟਰੀ ਚੜੀ ਸੀ ਕਹਾਂ ਸਕਦੇ ਸਰਕਾਰ ਵੱਲੋਂ ਹੋਈ ਸੀ ਨਾ ਕਿ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੀ ਦਾਦੀ ਨੇ ਜੋ ਕੀਤਾ ਮੇਰੇ ਬਾਪ ਨੇ ਜੋ ਕੀਤਾ ਉਹ ਬਹੁਤ ਜ਼ੁਲਮ ਸੀ ਆਓ ਸਾਰੇ ਅੱਜ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਯੋਧਿਆਂ ਕੋਲੋਂ ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀ ਵੱਡੀਆਂ ਕੁਰਬਾਨੀਆਂ ਹੋਈਆਂ ਔਰ ਇਹ ਪੰਜਾਬ ਦੀ ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਸੁਰੱਖਿਅਤ ਠੀਕ ਠੀਕ